ਹਾਂਜੀ ਦੋਸਤੋ, ਸਾਨੂੰ ਆਪਣੀ ਜ਼ਿੰਦਗੀ ਦੇ ਜਿਹੜੇ ਫੈਸਲੇ ਆ ਨਾ, ਉਹ ਖੁਦ ਸੋਚ ਸਮਝ ਕੇ ਲੈਣੇ ਚਾਹੀਦੇ ਆ। ਮਤਲਬ ਵੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ, ਕਿਸੇ ਦੇ ਪਿੱਛੇ ਲੱਗ ਕੇ ਆਪ ਦੀ ਜ਼ਿੰਦਗੀ ਦੇ ਫੈਸਲੇ ਸਾਨੂੰ ਨਹੀਂ ਕਰਨੇ ਚਾਹੀਦੇ। ਤਾਂ ਉਹ 'ਤੇ ਇੱਕ ਗੱਲ ਸ਼ੇਅਰ ਕਰਨ ਲੱਗਿਆ ਵੀ ਇੱਕ ਕੋਈ ਤਲਾਕਸ਼ੁਦਾ ਲੜਕੀ ਸੀ, ਜਿਹਨੇ ਆਪਦਾ ਐਕਸਪੀਰੀਅੰਸ ਸ਼ੇਅਰ ਕੀਤਾ, ਮਤਲਬ ਆਪਦੀ ਹੱਡ ਬੀਤੀ ਉਹਨੇ ਸੁਣਾਈ। ਤਾਂ ਉਹਨੇ ਇਹ ਗੱਲ ਦੱਸੀ ਵੀ ਕਹਿੰਦੀ ਵੀ ਮੈਂ ਕਿਸੇ ਕਾਰਨ ਕਰਕੇ ਮੇਰੀ ਤੇ ਮੇਰੇ ਪਤੀ ਦੀ ਕੋਈ ਛੋਟੀ ਜਿਹੀ ਗੱਲ ਤੋਂ ਲੈ ਕੇ ਨੋਕ ਝੋਕ ਹੋਈ, ਤਾਂ ਉਹ ਆਪਸ ਵਿੱਚ ਸਾਡਾ ਥੋੜ੍ਹਾ ਜਿਹਾ ਕੋਈ ਮਸਲਾ ਭਖਿਆ, ਤਾਂ ਉਹ ਮਸਲਾ ਭਖਦਾ ਭਖਦਾ ਜ਼ਿਆਦਾ ਲੜਾਈ ਦੇ ਵਿੱਚ ਮਤਲਬ ਬਦਲ ਗਿਆ। ਤਾਂ ਉਸ ਲੜਾਈ ਤੋਂ ਕਹਿੰਦੀ ਵੀ ਮੈਂ ਤੇ ਮੇਰੇ ਪਤੀ ਦੋਨੇ ਹੀ ਅਸੀਂ ਇੱਕ ਦੂਜੇ ਨਾਲ ਲੜੇ ਸੀ, ਤਾਂ ਉਹ ਗੱਲ ਸਾਡੇ ਪਰਿਵਾਰ ਦੇ ਵਿੱਚ ਪਹੁੰਚ ਗਈ। ਸਹੁਰੇ ਪਰਿਵਾਰ ਤੋਂ ਅੱਗੇ ਮੇਰੇ ਕਹਿੰਦੀ ਪੇਕੇ ਪਰਿਵਾਰ ਦੇ ਵਿੱਚ ਪਹੁੰਚ ਗਈ। ਤਾਂ ਜਦੋਂ ਮੇਰੀ ਮੇਰੇ ਪੇਕੇ ਪਰਿਵਾਰ ਦੇ ਨਾਲ ਗੱਲ ਹੋਈ, ਤਾਂ ਉਹਨਾਂ ਨੂੰ ਅੱਗੇ ਜਿਹੜੇ ਕੋਈ ਹੋਰ ਉਹਨਾਂ ਦੇ ਮਤਲਬ ਸਲਾਹਕਾਰ ਹੁੰਦੇ ਆ ਜਾਂ ਆਂਢੀ ਗੁਆਂਢੀ ਜਾਂ ਕੋਈ ਹੋਰ ਸਕੇ ਸੰਬੰਧੀ, ਤਾਂ ਉਹਨਾਂ ਨੇ ਉਸੇ ਟਾਈਮ ਹੀ ਕਹਿੰਦੇ ਵੀ ਚਲੋ ਆਪਾਂ ਲੜਕੀ ਨੂੰ ਲੈ ਕੇ ਆਉਂਦੇ ਹਾਂ। ਤਾਂ ਉਹ ਸਾਰੇ ਇਕੱਠੇ ਹੋ ਕੇ ਆ ਗਏ। ਕਹਿੰਦੀ ਮੈਨੂੰ ਮੇਰੇ ਸਹੁਰੇ ਪਰਿਵਾਰ ਦੇ ਵਿੱਚੋਂ ਉਹ ਲੈ ਗਏ। ਤਾਂ ਜਦੋਂ ਉਹ ਲੈ ਗਏ, ਲਿਜਾਣ ਤੋਂ ਬਾਅਦ ਕਹਿੰਦੀ ਵੀ ਮੈਂ ਉਸ ਤੋਂ ਬਾਅਦ ਵੀ ਮੇਰੇ ਜਿਹੜੇ ਪੇਕਾ ਪਰਿਵਾਰ ਸੀ, ਉਹਨਾਂ ਨੇ ਮੇਰੇ ਘਰ ਵਾਲੇ ਤੇ ਪਤੀ ਤੇ ਦਾਜ ਦਹੇਜ ਦਾ ਕੇਸ ਬਣਾ ਕੇ, ਮਤਲਬ ਦਾਜ ਮੰਗਣ ਦਾ, ਹੈ ਨਾ, ਉਹਦਾ ਕੇਸ ਕਰਕੇ ਲਾਤਾ। ਤੇ ਉਹ ਕੇਸ ਚੱਲਦਾ ਰਿਹਾ। ਕੇਸ ਚੱਲਣ ਤੋਂ ਬਾਅਦ ਕਹਿੰਦੀ ਅਖੀਰ ਦੇ ਵਿੱਚ ਜਾ ਕੇ ਸਾਡਾ ਤਲਾਕ ਹੋ ਗਿਆ। ਜਦ ਕਿ ਇਹ ਗੱਲਾਂ ਕੁਛ ਵੀ ਨਹੀਂ ਸੀ, ਇਹ ਗੱਲਾਂ ਹੈ ਹੀ ਨਹੀਂ ਸੀ। ਪਰ ਜਦੋਂ ਵੀ ਮੈਂ ਆਪਦੇ ਪਰਿਵਾਰ ਦੇ ਮੂਹਰੇ ਕੁਛ ਬੋਲ ਨਹੀਂ ਸਕੀ, ਨਾ ਮੈਂ ਕਹਿ ਸਕੀ, ਤਾਂ ਉਹ ਕਹਾਣੀ ਨੂੰ ਕਹਿੰਦੀ ਹੋਰ ਹੀ ਰੂਪ ਉਹਦਾ ਬਣ ਗਿਆ। ਸਾਡਾ ਤਲਾਕ ਹੋ ਗਿਆ। ਤਲਾਕ ਹੋਣ ਤੋਂ ਬਾਅਦ ਕਹਿੰਦੀ ਜਿਹੜਾ ਮੇਰਾ ਪਤੀ ਸੀ, ਉਹਨੇ ਦੁਬਾਰਾ ਵਿਆਹ ਕਰਾ ਲਿਆ। ਦੁਬਾਰਾ ਵਿਆਹ ਕਰਾਉਣ ਤੋਂ ਬਾਅਦ ਅੱਗੇ ਬੱਚੇ ਹੋ ਗਏ ਤੇ ਉਹਦਾ ਪਰਿਵਾਰ ਕਹਿੰਦੀ ਹੱਸਦਾ ਵਸਦਾ ਦੁਬਾਰੇ ਤੋਂ, ਮਤਲਬ ਦੁਬਾਰੇ ਖੁਸ਼ੀਆਂ ਖੇੜੇ ਉਹਦੇ ਘਰ ਦੇ ਵਿੱਚ ਆ ਗਏ। ਪਰ ਕਹਿੰਦੀ ਜੋ ਮੈਂ ਆ, ਮੇਰਾ ਪਰਿਵਾਰ ਵੀ ਮੈਂ ਮਤਲਬ ਉਸ ਦਿਨ ਤੋਂ ਬਾਅਦ, ਮੇਰੇ ਤਲਾਕ ਹੋਣ ਤੋਂ ਬਾਅਦ ਮੈਂ ਘਰੇ ਬੈਠੀ ਆ। ਹੁਣ ਮੇਰੇ ਪੇਕੇ ਆ ਜਿਹੜੇ, ਕਹਿੰਦੀ ਉਹ ਮੈਨੂੰ ਵੀ ਬੋਝ ਮੰਨ ਰਹੇ ਆ। ਹੁਣ ਕਹਿੰਦੀ ਮੇਰਾ ਪੇਕਾ ਪਰਿਵਾਰ ਵੀ ਇਹ ਪਛਤਾਉਂਦਾ ਵੀ ਅਸੀਂ ਕਿਉਂ ਕਿਸੇ ਦੇ ਮਗਰ ਲੱਗ ਕੇ ਵੀ ਆਪਣੀ ਧੀ ਨੂੰ ਉੱਥੋਂ ਲੈ ਕੇ ਆਏ। ਜਦ ਕਹਿੰਦੀ ਹੁਣ ਮੈਂ ਸਾਰੀ ਅਸਲੀਅਤ ਜਿਹੜੀਆਂ ਗੱਲਾਂ ਸੀ, ਉਹ ਆਪਦੇ ਪਰਿਵਾਰ ਨੂੰ ਦੱਸੀਆਂ ਵੀ ਗੱਲ ਤਾਂ ਸਿਰਫ ਸਾਡੀ ਇੰਨੀ ਕੁ ਸੀ। ਪਰ ਕਹਿੰਦੇ ਹੁੰਦੇ ਵੀ ਹੁਣ ਉਹ ਦਿਨ ਵਾਪਸ ਨਹੀਂ ਆ ਸਕਦੇ। ਕਹਿੰਦੀ ਵੀ ਮੈਂ ਵੀ ਸੋਚਦੀ ਹਾਂ ਵੀ ਕਾਸ਼ ਜੇ ਕਿਤੇ ਇਹੀ ਗੱਲਾਂ ਮੈਂ ਪਹਿਲਾਂ ਕਲੀਅਰ ਕੀਤੀਆਂ ਹੁੰਦੀਆਂ, ਆਪਦੇ ਘਰਦਿਆਂ ਨੂੰ ਸਾਰਾ ਕੁਝ ਸਹੀ ਦੱਸਿਆ ਹੁੰਦਾ ਵੀ ਐਡੀ ਗੱਲ ਨਹੀਂ ਸੀ, ਤਾਂ ਕਹਿੰਦੀ ਹੋ ਸਕਦਾ ਮੈਂ ਵੀ ਆਪਣੀਆਂ ਸਹੇਲੀਆਂ ਦੀ ਤਰ੍ਹਾਂ ਅੱਜ ਮੇਰਾ ਵੀ ਪਰਿਵਾਰ ਉਸੇ ਤਰ੍ਹਾਂ ਹੱਸਦਾ ਵਸਦਾ ਹੁੰਦਾ। ਪਰ ਕਹਿੰਦੀ ਇਹਦੇ ਵਿੱਚੋਂ ਗੱਲ ਇਹ ਨਿਕਲਦੀ ਹੈ ਵੀ ਜੋ ਮੇਰੇ ਪੇਕੇ ਪਰਿਵਾਰ ਨੇ ਮਤਲਬ ਦੂਜਿਆਂ ਦੇ ਕਹਿਣ ਤੇ ਐਡਾ ਵੱਡਾ ਫੈਸਲਾ ਲਿਆ, ਉਸੇ ਸਮੇਂ ਤੁਰਤ ਮਤਲਬ ਉਸੇ ਗੁੱਸੇ ਦੇ ਵਿੱਚ ਜਾਂ ਉਸੇ ਸਮੇਂ ਦੇ ਵਿੱਚ ਜਾ ਕੇ ਮੈਨੂੰ ਘਰ ਲੈ ਕੇ ਆਏ, ਤਾਂ ਉਹ ਚੀਜ਼ ਦਾ ਜਿਹੜਾ ਹਰਜਾਨਾ ਅੱਜ ਤੱਕ ਕਹਿੰਦੀ ਮੈਂ ਭੁਗਤ ਰਹੀ ਹਾਂ। ਤਾਂ ਮਤਲਬ ਨਤੀਜਾ ਇਹ ਹੈ, ਜੇ ਇਸ ਗੱਲ ਤੋਂ ਸਿੱਟਾ ਇਹ ਨਿਕਲਦਾ ਵੀ ਸਾਨੂੰ ਕਦੇ ਵੀ ਦੂਜਿਆਂ ਪਿੱਛੇ ਲੱਗ ਕੇ ਆਪਦੀ ਜ਼ਿੰਦਗੀ ਦੇ ਫੈਸਲੇ ਨਹੀਂ ਲੈਣੇ ਚਾਹੀਦੇ।